ਵੀਰੇ, ਤੂੰ ਅਚਾਨਕ ਹੀ ਆ ਗਿਆ, ਦੱਸਿਆ ਹੀ ਨਹੀਂ।
ਉਹ ਮੈਂ ਸੋਚਿਆ ਭੈਣ ਨੂੰ ਸਰਪ੍ਰਾਈਜ਼ ਦਿੰਨੇ ਆ। ਆ ਲੈ ਭੈਣੇ, ਤੇਰੀ diwali.
ਆਇਆ diwali ਲੈ ਕੇ, ਸਾਲੇ ਨੂੰ ਕੋਈ ਮਤਲਬ ਹੋਊ ਤਾਂ ਹੀ ਤਾਂ ਕਿਤੇ diwali ਲੈ ਕੇ ਆ ਜਾਂਦਾ, ਕਿਤੇ ਲੋਹੜੀ ਲੈ ਕੇ ਆ ਜਾਂਦਾ।
ਚੱਲ ਬੈਠ ਤੂੰ, ਮੈਂ ਚਾਹ ਬਣਾ ਕੇ ਲਿਆਉਣੀ ਆ।
ਹੋਰ ਬਾਈ ਜੀ, ਠੀਕ ਹੋ ਤੁਸੀਂ?
ਉਹ ਮੈਂ ਤਾਂ ਠੀਕ ਹਾਂ, ਪਰ ਮੈਨੂੰ ਤੂੰ ਨਹੀਂ ਠੀਕ ਲੱਗਦਾ।
ਕੀ ਹੋਇਆ ਬਾਈ, ਮੈਂ ਇਹੋ ਜਿਹਾ ਕੀ ਕਰਤਾ?
ਹਾਲੇ ਕਰਿਆ ਤਾਂ ਨਹੀਂ, ਪਰ ਤੂੰ ਕਰਨ ਨੂੰ ਫਿਰਦਾ ਹੈ।
ਘਰ ਨੂੰ ਫਿਰਦਾ? ਕੀ ਮਤਲਬ ਬਾਈ, ਮੈਂ ਕੁਝ ਸਮਝਿਆ ਨਹੀਂ।
ਉਹ ਕੋਈ ਨਾ, ਟਾਈਮ ਆਉਣ ਤੇ ਤੈਨੂੰ ਉਹ ਵੀ ਸਮਝਾ ਦੂੰਗਾ।
ਹੋਰ ਵੀਰੇ, ਘਰ ਸਭ ਠੀਕ ਸੀ?
ਹਾਂ ਭੈਣੇ, ਸਾਰੇ ਠੀਕ ਸੀਗੇ। ਮੈਂ ਸੋਚਿਆ diwali ਨੇੜੇ ਆ, ਭੈਣ ਨੂੰ diwali ਦੇ ਆਵਾਂ।
ਚੱਲ ਇਹ ਤਾਂ ਤੂੰ ਚੰਗਾ ਕੀਤਾ।
ਯਾਰ ਤੂੰ ਨਾ ਸਾਰਾ ਕੁਝ ਨਾ ਹੀ ਲੈ ਕੇ ਆਇਆ ਕਰ, ਨਾ ਇਹਨੂੰ ਇੱਥੇ ਮਠਿਆਈ ਨਹੀਂ ਮਿਲਣੀ ਹੈਗੀ।
ਉਹ ਨਹੀਂ ਬਾਈ, ਇਹੋ ਜਿਹੀ ਕੋਈ ਗੱਲ ਨਹੀਂ, ਇਹ ਤਾਂ ਇੱਕ ਰਿਵਾਜ ਬਣਿਆ ਹੋਇਆ। ਹੋਰ ਕੁੜੀਆਂ ਨੂੰ ਕਿਹੜਾ ਸਹੁਰੇ ਘਰ ਕਿਸੇ ਚੀਜ਼ ਦੀ ਘਾਟ ਹੁੰਦੀ ਆ।
ਉਹ ਦੇਖ ਮੇਰਾ ਭਰਾ, ਰਾਜੀ ਰਹਿ ਚਾਹੇ ਗੁੱਸੇ ਰਹਿ, ਐਤਕੀ ਤਾਂ ਤੂੰ diwali ਲੈ ਕੇ ਆ ਗਿਆ, ਪਰ ਅੱਗੇ ਤੋਂ ਨਹੀਂ। ਸੁੱਖ ਨਾਲ ਰੱਬ ਦੇ ਤਾਂ ਸਾਡੇ ਕੋਲ ਸਾਰਾ ਕੁਝ ਹੈ।
ਨਹੀਂ ਵੀਰੇ, ਇਹਨਾਂ ਨੂੰ ਕੀ ਕਹਿਣਾ, ਇਹ ਤਾਂ ਐਵੇਂ ਕਹੀ ਜਾਂਦੇ ਆ, ਤੂੰ ਬਸ ਆਈ ਹੁੰਦਾ ਰਹੀ। ਨਾਲੇ ਕੁੜੀਆਂ ਨੂੰ ਤਾਂ ਹਮੇਸ਼ਾ ਪੇਕਿਆਂ ਦੀ ਚੀਜ਼ ਦਾ ਹੀ ਚਾਅ ਹੁੰਦਾ ਹੈ।
ਠੀਕ ਹੈ ਭੈਣੇ, ਚੱਲ ਚੰਗਾ ਬਾਈ, ਹੁਣ ਮੈਂ ਚੱਲਦਾ। ਚੰਗਾ ਭੈਣੇ।
ਨਹੀਂ, ਐਂ ਕਿਵੇਂ ਜਾਣਾ, ਮੈਂ ਰੋਟੀ ਖਾਣ ਤੋਂ ਬਿਨਾਂ ਨਹੀਂ ਜਾਣ ਦੇਣਾ। ਤੂੰ ਬਹਿ ਕੇ ਗੱਲਾਂ ਕਰ ਆਪਦੇ ਬਾਈ ਨਾਲ, ਮੈਂ ਰੋਟੀ ਤਿਆਰ ਕਰਦੀ ਹਾਂ।
ਜੀ ਭੈਣੇ, ਤੂੰ ਇੰਨੇ ਪਿਆਰ ਨਾਲ ਕਹਿ ਹੀ ਰਹੀ ਆ, ਫਿਰ ਤਾਂ ਮੈਂ ਰੋਟੀ ਖਾ ਕੇ ਜਾਊਂਗਾ। ਤੂੰ ਕਰ ਤਿਆਰ।
ਠੀਕ ਹੈ, ਮੈਂ ਲਿਆਉਂਦੀ ਹਾਂ। ਹੈਲੋ।
ਹੈਲੋ, ਹਾਂ ਭੈਣੇ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਭੈਣੇ, ਠੀਕ ਹੋ ਤੁਸੀਂ?
ਹਾਂ ਹਾਂ ਵੀਰੇ, ਵਧੀਆ, ਤੁਸੀਂ ਸੁਣਾਓ?
ਹਾਂ ਭੈਣੇ ਵਧੀਆ। ਉਹ ਮੈਂ ਤਾਂ ਤਾਂ ਫੋਨ ਕੀਤਾ ਸੀ, ਮੈਂ ਕੱਲ੍ਹ diwali ਲੈ ਕੇ ਆਉਣ ਲੱਗਾ ਸੀ। ਮੈਂ ਸੋਚਿਆ ਪਹਿਲਾਂ ਫੋਨ ਕਰਕੇ ਪੁੱਛ ਹੀ ਲਵਾਂ, ਕਿਤੇ ਤੁਸੀਂ ਬਾਹਰ ਅੰਦਰ ਨਾ ਗਏ ਹੋ। ਕੱਲ੍ਹ ਨੂੰ ਘਰੇ ਹੋ ਨਾ ਤੁਸੀਂ?
ਹਾਂਜੀ ਵੀਰੇ, ਅਸੀਂ ਕਿੱਥੇ ਜਾਣਾ, ਘਰੇ ਹੀ ਆ। ਕੋਈ ਨਾ, ਤੁਸੀਂ ਆ ਜਾਇਓ ਕੱਲ।
ਚਲੋ ਠੀਕ ਹੈ ਭੈਣੇ, ਫਿਰ ਮੈਂ ਆਉਣਾ ਕੱਲ੍ਹ ਨੂੰ।
ਠੀਕ ਹੈ ਵੀਰੇ, ਆ ਜਾਇਓ ਕੱਲ।
ਕੀ ਕਹਿੰਦਾ ਤੇਰਾ ਭਰਾ?
ਕਹਿਣਾ ਕੀ ਹੈ, ਉਹ ਕਹਿੰਦਾ ਸੀ ਮੈਂ ਕੱਲ diwali ਲੈ ਕੇ ਆਉਂਗਾ, ਘਰੇ ਰਿਓ। ਤੁਸੀਂ ਤਾਂ ਕਿਤੇ ਨਹੀਂ ਨਾ ਜਾਣਾ?
ਉਹ ਯਾਰ ਮੈਂ ਕਿੱਥੇ ਜਾਣਾ, ਨਾਲੇ ਤੇਰੀ ਜ਼ਮੀਨ ਤੇ ਅੱਖ ਰੱਖੀ ਬੈਠਾ, ਤਾਂ ਹੀ ਆਉਂਦਾ ਭੱਜ ਭੱਜ ਕੇ ਉਹ।
ਤੁਸੀਂ ਐਵੇਂ ਕਿਉਂ ਕਹਿੰਦੇ ਹੋ? ਮੇਰਾ ਭਰਾ ਹੈਗਾ ਉਹ।
ਭਰਾ? ਉਹ ਭਰਾ ਤਾਂ ਸਕੇ ਹੁੰਦੇ ਨੇ, ਉਹ ਤੇਰੇ ਤਾਏ ਦਾ ਮੁੰਡਾ ਹੈ। ਨਾਲੇ ਆਪਣੇ ਆਪਣੇ ਹੁੰਦੇ ਤੇ ਬਗਾਨੇ ਬਗਾਨੇ ਹੁੰਦੇ ਨੇ। ਮੇਰੀ ਇੱਕ ਗੱਲ ਯਾਦ ਰੱਖੀ, ਉਹ ਤੇਰੇ ਕਰਕੇ ਨਹੀਂ, ਤੇਰੀ ਜ਼ਮੀਨ ਕਰਕੇ ਆਉਂਦਾ diwali ਲੋਹੜੀ ਲੈ ਕੇ।
ਮੈਂ ਮੰਨਦੀ ਹਾਂ ਜੀ, ਉਹ ਮੇਰੇ ਤਾਏ ਦਾ ਮੁੰਡਾ ਹੈ, ਪਰ ਮੈਂ ਉਹਨੂੰ ਬਚਪਨ ਤੋਂ ਜਾਣਦੀ ਹਾਂ। ਮੈਨੂੰ ਸਕੇ ਭਰਾਵਾਂ ਨਾਲੋਂ ਵੀ ਵੱਧ ਪਿਆਰ ਕਰਦਾ ਉਹ।
ਹੂੰ, ਕਰਦਾ ਪਿਆਰ। ਸਿਆਣੇ ਐਵੇਂ ਨਹੀਂ ਕਹਿੰਦੇ, ਚਾਚੇ ਤਾਏ ਮਤਲਬ ਦੇ, ਸ਼ੱਕਾਂ ਪੂਰ ਦੇ ਅੰਮਾਂ ਦੇ ਜਾਏ।
Deep, ਤੁਸੀਂ ਸੱਚੀ ਬਹੁਤ ਨੈਗੇਟਿਵ ਸੋਚਦੇ ਹੋ ਉਹਦੇ ਬਾਰੇ। ਮੈਂ ਸੱਚ ਕਹਿ ਰਹੀ ਹਾਂ, ਉਹ ਇਹੋ ਜਿਹਾ ਬਿਲਕੁਲ ਨਹੀਂ ਗਾ।
ਹਾਂ, ਮੇਰੀ ਸੋਚ ਗਲਤ ਹੈ, ਤੇਰੇ ਭਰਾ ਦੀ ਸੋਚ ਸਹੀ ਹੈ। ਉਹ ਮੈਂ ਸਭ ਜਾਣਦਾ ਉਹਦੇ ਇਰਾਦੇ, ਪਰ ਮੈਂ ਨਾ ਉਹਨੂੰ ਕਾਮਯਾਬ ਨਹੀਂ ਹੋਣ ਦਿੰਦਾ।
Deep ਪਲੀਜ਼, ਕਿਹੋ ਜਿਹੀਆਂ ਗੱਲਾਂ ਕਰ ਰਹੇ ਹੋ ਤੁਸੀਂ? ਤੁਹਾਡੇ ਨੈਗੇਟਿਵ ਥਾਟ ਨੂੰ ਨਾ ਮੈਂ ਨਹੀਂ ਬਦਲ ਸਕਦੀ। Good night.
ਆ ਲੈ ਵੀਰੇ, ਟੌਫੀਆਂ ਖਾ ਲਾ।
ਭੈਣੇ, ਮੈਨੂੰ ਇੱਕ ਹੀ ਬਾਤ ਆ, ਬਾਕੀ ਤੂੰ ਖਾ ਲਾ। ਭੈਣੇ, ਮੈਂ ਤੇਰੇ ਵਾਸਤੇ ਦਿੱਲੀ ਤੋਂ ਗਿਫਟ ਲੈ ਕੇ ਆਇਆ ਸੀ।
Thank you ਵੀਰੇ। ਵੀਰੇ, ਤੂੰ ਵੱਡਾ ਹੋ ਕੇ ਵੀ ਮੈਨੂੰ ਐਂ ਗਿਫਟ ਲਿਆ ਕੇ ਦਿੰਦਾ ਰਹੇਂਗਾ?
ਭੈਣੇ, ਮੈਂ ਤੇਰੇ ਨਾਲ ਪ੍ਰੋਮਿਸ ਕਰਦਾ, ਤੈਨੂੰ ਆਈਂ ਗਿਫਟ ਲੈ ਕੇ ਦਿੰਦਾ ਰਹੂੰਗਾ।
ਹੋਰ ਭੈਣੇ, ਠੀਕ ਹੋ ਤੁਸੀਂ?
ਹਾਂਜੀ ਵੀਰੇ, ਬਹੁਤ ਵਧੀਆ। ਅੱਛਾ ਤੂੰ ਦੱਸ, ਮੰਮੀ ਪਾਪਾ ਤਾਇਆ ਤਾਈ ਠੀਕ ਸੀਗੇ?
ਉਹ ਹਾਂ ਹਾਂ ਭੈਣੇ, ਸਾਰੇ ਠੀਕ ਸੀਗੇ, ਤੈਨੂੰ ਹੀ ਯਾਦ ਕਰਦੇ ਰਹਿੰਦੇ ਆ। ਮੈਨੂੰ ਕਈ ਦਿਨਾਂ ਤੋਂ ਕਹਿੰਦੇ ਸੀ ਵੀ ਭੈਣ ਨੂੰ ਛੇਤੀ ਦੇਣੇ diwali ਦੇ ਆ, diwali ਦੇ ਆ। ਤੈਨੂੰ ਪਤਾ ਤਾਂ ਹੈ ਸਾਰੇ ਤੇਰਾ ਕਿੰਨਾ ਮੋਹ ਕਰਦੇ ਆ। ਨਾਲੇ ਮੈਨੂੰ ਵੀ ਇਹ ਹੋਇਆ ਪਿਆ ਸੀਗਾ ਵੀ ਛੇਤੀ ਜਾਣੇ ਭੈਣ ਕੋਲੇ ਜਾਵਾਂ ਤੇ diwali ਦੇ ਕੇ ਆਵਾਂ, ਤੇ ਅੱਜ ਮੈਂ ਆ ਗਿਆ।
ਚਲੋ ਚੰਗਾ ਕੀਤਾ ਵੀਰੇ ਤੂੰ ਆ ਗਿਆ। ਮੈਨੂੰ ਬਹੁਤ ਖੁਸ਼ੀ ਹੁੰਦੀ ਹੈ ਜਦ ਤੂੰ ਆਉਣਾ ਹੈ।
ਤੂੰ ਮੈਨੂੰ ਕਦੇ ਵੀ ਭਰਾ ਦੀ ਕਮੀ ਮਹਿਸੂਸ ਨਹੀਂ ਹੋਣ ਦਿੱਤੀ।
ਭੈਣੇ, ਆਹ ਗੱਲਾਂ ਨਾ ਕਰਿਆ ਕਰ ਮੇਰੇ ਨਾਲ ਅੱਡ ਹੋਣ ਵਾਲੀਆਂ। ਕੀ ਹੋਇਆ ਜੇ ਮੈਂ ਤੇਰਾ ਸਕਾ ਭਰਾ ਨਹੀਂ, ਪਰ ਤੇਰੇ ਨਾਲ ਮੈਂ ਵਾਅਦਾ ਕਰਦਾ, ਤੇਰੇ ਨਾਲ ਸਕੇ ਭਰਾ ਤੋਂ ਵੀ ਵੱਧ ਨਿਭਾਊਂਗਾ।
ਕਾਸ਼ ਕਿਤੇ ਇਹ ਗੱਲ ਤੇਰੇ ਬਾਈ ਨੂੰ ਵੀ ਸਮਝ ਆ ਜਾਏ।
ਕਿਹੜੀ ਗੱਲ ਭੈਣੇ? ਮੈਂ ਕੁਝ ਸਮਝਿਆ ਨਹੀਂ।
ਕੋਈ ਗੱਲ ਨਹੀਂ, ਉਹ ਕਦੇ ਫੇਰ ਦੱਸੂੰਗੀ। ਤੂੰ ਮੈਨੂੰ ਐਂ ਦੱਸ, ਚਾਹ ਪੀਂਗਾ ਕਿ ਠੰਡਾ?
ਉਹ ਤੂੰ ਚਾਹ ਹੀ ਲੈ ਭੈਣੇ। ਨਾਲੇ ਬਾਈ ਕਿੱਥੇ ਦਿਸਿਆ ਨਹੀਂ?
ਉਹ ਹੁਣੀ ਗਏ ਆ ਤੇਰੇ ਮੂਰੇ ਮੂਰੇ ਬਾਹਰ, ਕਿਤੇ ਪਿੰਡ 'ਚ ਗਏ ਹੋਣੇ ਆ, ਆ ਜਾਂਦੇ ਆ।
ਚੱਲ ਮੈਂ ਫੋਨ ਕਰ ਲੈਣਾ ਬਾਈ ਨੂੰ, ਪੁੱਛ ਲੈਣਾ ਵੀ ਉਹ ਕਿੱਥੇ ਆ।
ਚੱਲ ਤੂੰ ਫੋਨ ਕਰ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਣੀ ਆ।
ਹੈਲੋ।
ਬਾਈ ਕਿੱਥੇ ਹੋ ਤੁਸੀਂ? ਮੈਂ ਘਰੇ ਆਇਆ ਸੀ ਆਪਣੇ।
ਉਹ ਮੈਂ ਪਿੰਡ 'ਚ ਗਿਆ ਸੀ, ਥੋੜਾ ਕੰਮ ਸੀ, ਆਉਣਾਗਾ।
ਠੀਕ ਹੈ ਬਾਈ, ਆ ਜਾਓ ਕੋਈ ਨਾ। ਨਾਲੇ ਮੈਨੂੰ ਵੀ ਥੋੜ੍ਹਾ ਜਿਹਾ ਕੰਮ ਸੀ ਤੁਹਾਡੇ ਨਾਲ।
ਠੀਕ ਹੈ।
ਆ ਗਏ ਤੁਸੀਂ?
ਹੋਰ ਬਾਈ ਕਿਵੇਂ ਹੋ ਤੁਸੀਂ?
ਠੀਕ ਹੈ, ਤੂੰ ਦੱਸ, ਠੀਕ ਹੈ?
ਵਧੀਆ ਬਾਈ, ਜਿਹੜਾ ਟਾਈਮ ਲੰਘੀ ਜਾਂਦਾ।
ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਆਵਾਂ?
ਨਹੀਂ, ਚਾਹ ਨਹੀਂ ਪੀਣੀ। ਤੂੰ ਦੱਸ, ਤੈਨੂੰ ਕੀ ਕੰਮ ਪੈ ਗਿਆ ਮੇਰੇ ਤੇ ਬਈ?
ਹਲੋ ਬਾਈ,
ਇਹ ਕੀ ਹੈ?
ਤੁਸੀਂ ਆਪ ਹੀ ਦੇਖ ਲਓ ਬਾਈ। ਆ ਲਓ ਚਾਚਾ ਜੀ, ਜਿਹੜੀ ਤੁਸੀਂ ਵਸੀਅਤ ਕਹੀ ਸੀ ਮੈਂ ਬਣਵਾ ਲਿਆ, ਤੇ ਤੁਸੀਂ ਦਸਤਖਤ ਕਰ ਦਿਓ।
ਓਏ ਆ ਕੀ? ਮੈਂ ਤੈਨੂੰ ਕਿਹਾ ਸੀ ਮੇਰੇ ਵਾਲੀ ਜ਼ਮੀਨ ਤੂੰ ਆਦ ਨਾਲ ਖਵਾ ਲਈ, ਆ ਵਸੀਅਤ ਤੂੰ ਪਰਮ ਦੇ ਨਾਲ ਖਵਾਈ ਫਿਰਦਾ।
ਚਾਚਾ ਜੀ, ਸਹੀ ਮਾਇਨੇ ਵਿੱਚ ਇਹਦੀ ਅਸਲੀ ਹੱਕਦਾਰ ਪਰਮ ਭੈਣ ਆ, ਮੈਂ ਨਹੀਂ।
ਓਏ ਮੈਂ ਮੰਨਦਾ ਕਿ ਇਹਦੀ ਹੱਕਦਾਰ ਪਰਮ ਹੈ, ਪਰ ਜਿਹੜੇ ਹਿਸਾਬ ਨਾਲ ਤੂੰ ਭਰਾ ਦਾ ਫਰਜ਼ ਨਿਭਾ ਰਿਹਾ ਨਾ, ਇਹ ਵਸੀਅਤ ਤੇਰੇ ਨਾਲ ਹੋਣੀ ਚਾਹੀਦੀ ਹੈ।
ਨਹੀਂ ਚਾਚਾ ਜੀ, ਇਹ ਜ਼ਮੀਨ ਉਹਦੀ ਆ, ਇਹ ਉਹਨੂੰ ਮਿਲਣੀ ਚਾਹੀਦੀ ਆ। ਤੁਸੀਂ ਦਸਤਖਤ ਕਰ ਦਿਓ।
ਚੱਲ ਜਿਵੇਂ ਤੇਰੀ ਮਰਜ਼ੀ, ਮੈਂ ਕਰ ਦਿੰਦਾ ਦਸਤਖਤ। ਲੈ ਪੁੱਤ।
ਚਲੋ ਚੰਗਾ ਚਾਚਾ ਜੀ, ਮੈਂ ਚੱਲੇ ਸੀ diwali ਦੇਣ ਭੈਣ ਨੂੰ, ਤੇ ਨਾਲੇ ਆਹ ਵਸੀਅਤ ਫੜਾ ਹੀ ਆਉਂਗਾ।
ਚਲੋ ਠੀਕ ਹੈ ਪੁੱਤ।
ਉਹ ਮੈਂ ਪਿੰਡ 'ਚ ਗਿਆ ਸੀ, ਥੋੜਾ ਕੰਮ ਸੀ, ਆਉਣਾਗਾ। ਠੀਕ ਹੈ।
ਕੀ ਗੱਲ ਬਾਈ, ਕਿਹਦਾ ਫੋਨ ਸੀ? ਬੜੇ ਗੁੱਸੇ 'ਚ ਕੱਟਿਆ।
ਉਹ ਬਾਈ, ਇਹ ਤਾਂ ਮੇਰੇ ਸਾਲੇ ਦਾ ਫੋਨ ਸੀ। ਉਹ ਬਾਈ, ਮੈਨੂੰ ਨਹੀਂ ਲੱਗਦਾ ਵੀ ਮੈਂ ਜਿਹਦੇ ਕਰਕੇ ਵਿਆਹ ਕਰਵਾਇਆ ਸੀ ਵੀ ਮੈਨੂੰ ਦਸ ਕਿੱਲੇ ਆਉਣਗੇ, ਇਕੱਲੀ ਕੁੜੀ ਐ, ਇਹ ਆਉਣ ਦੇਊਗਾ। ਮੇਰਾ ਸਾਲਾ ਕਦੇ ਤਾਂ diwali ਲੈ ਕੇ ਆ ਜਾਂਦਾ, ਕਦੇ ਲੋਹੜੀ ਲੈ ਕੇ ਆ ਜਾਂਦਾ।
ਉਹ ਕੋਈ ਗੱਲ ਨਹੀਂ ਬਾਈ, ਕਰ ਦਿੰਦੇ ਆ ਹੱਲ ਜੇ ਤੂੰ ਕਹੇ ਤਾਂ। ਕਿਉਂ ਛੋਟੇ?
ਹਾਂ ਬਾਈ, ਕਿਉਂ ਨਹੀਂ। ਤੂੰ ਦੱਸ ਬਾਈ, ਕਿਉਂ ਕਰਨਾ ਸਾਈਡ ਤੇ? ਬਾਈ ਦੇ ਕਹਿਣ ਤੇ ਕੁਝ ਵੀ ਕਰ ਸਕਦਾ ਮੈਂ।
ਉਹ ਸਾਈਡ ਤੇ ਤਾਂ ਕਰਨਾ ਹੀ ਪਊਗਾ, ਫੇਰ ਹੀ ਦਸ ਕਿੱਲੇ ਆਉਣਗੇ। ਪਰ ਇੱਕ ਗੱਲ ਦਾ ਧਿਆਨ ਰੱਖੀ, ਕਿਸੇ ਨੂੰ ਕੰਨੋਂ ਕੰਨ ਖਬਰ ਨਾ ਹੋਵੇ।
ਉਹ ਬਾਈ, ਤੂੰ ਫਿਕਰ ਨਾ ਕਰ, ਉਹਦੀਆਂ ਤਾਂ ਹੱਡੀਆਂ ਨਹੀਂ ਲੱਭਣੀਆਂ। ਦਸ ਕਿੱਲੇ ਹੁਣ ਆਪਣੇ ਕੋਲੇ ਆਏ ਸਮਝ।
ਠੀਕ ਆ ਬਾਈ, ਹੁਣ ਮੈਂ ਚੱਲਦਾ, ਮਿਲ ਕੇ ਦੇਖਦਾ ਕੀ ਕਹਿੰਦਾ ਮੇਰਾ ਸਾਲਾ। ਅਵਤਾਰ ਬਾਈ, ਪਰਮ ਸਹੀ ਕਹਿੰਦੀ ਸੀ ਵੀ ਮੇਰਾ ਭਰਾ ਬਹੁਤ ਚੰਗਾ, ਪਰ ਮੈਂ ਇਹ ਗੱਲ ਕਦੇ ਸਮਝ ਹੀ ਨਹੀਂ ਸਕਿਆ ਬਾਈ, ਕਿਉਂਕਿ ਨਿੱਕੇ ਹੁੰਦਿਆਂ ਨੂੰ ਹੀ ਸਿਖਾਇਆ ਗਿਆ ਵੀ ਚਾਚੇ ਤਾਏ ਦੇ ਪੁੱਤ ਸ਼ਰੀਕ ਹੁੰਦੇ ਆ ਤੇ ਦੁਸ਼ਮਣ ਵੀ। ਪਰ ਮੈਨੂੰ ਇਹ ਹੁਣ ਗੱਲ ਸਮਝ ਲੱਗ ਗਈ ਬਾਈ। ਬਾਈ, ਮੈਨੂੰ ਤੇਰੀ ਜ਼ਮੀਨ ਨਹੀਂ ਚਾਹੀਦੀ, ਜਿਵੇਂ ਤੈਨੂੰ ਡੈਡੀ ਨੇ ਕਿਹਾ ਨਾ, ਤੂੰ ਉਵੇਂ ਹੀ ਕਰ ਤੇ ਆਪਣੀ ਭੈਣ ਕੋਲੇ ਇੱਦਾਂ ਹੀ ਦਿਨ ਤਿਉਹਾਰ ਲੈ ਕੇ ਆਉਂਦਾ ਰਹਿ। ਤੇ ਨਾਲੇ ਮੈਂ ਬਹੁਤ ਵੱਡੀ ਗਲਤੀ ਕਰਨ ਜਾ ਰਿਹਾ ਸੀ ਬਾਈ।
ਗਲਤੀ? ਕਿਹੜੀ ਗਲਤੀ ਬਾਈ?
ਕੁਛ ਨਹੀਂ ਬਾਈ, ਕੁਝ ਗੱਲਾਂ ਇਹੋ ਜਿਹੀਆਂ ਹੁੰਦੀਆਂ ਜੋ ਕਦੇ ਦੱਸੀਆਂ ਨਹੀਂ ਜਾ ਸਕਦੀਆਂ। ਤੇ ਨਾਲੇ ਨਾ ਹੁਣ ਆਹ ਵਸੀਅਤ ਤੂੰ ਆਪਣਾ ਨਾਂ ਪਵਾ ਲਾ ਬਾਈ।
ਸਹੀ ਕਿਹਾ ਵੀਰੇ ਇਹਨਾਂ ਨੇ, ਸਾਨੂੰ ਜ਼ਮੀਨ ਨਹੀਂ ਚਾਹੀਦੀ, ਸਾਨੂੰ ਤੇਰਾ ਪਿਆਰ ਚਾਹੀਦਾ ਹੈ, ਤੇਰੀ ਦਿੱਤੀ diwali ਚਾਹੀਦੀ ਹੈ ਇਸੇ ਤਰ੍ਹਾਂ। ਨਾਲੇ ਕੁੜੀਆਂ ਦੇ ਮਰਨ ਤੇ ਤਾਂ ਕਫਨ ਵੀ ਪੇਕਿਆਂ ਦਾ ਹੁੰਦਾ ਹੈ।
ਉਹ ਨਾ ਮੇਰੀ ਭੈਣ, ਐਂ ਨਹੀਂ ਬੋਲੀਦਾ ਹੁੰਦਾ ਗਾ। ਇਹ ਜ਼ਮੀਨ ਵੀ ਤੇਰੀ ਆ ਤੇ ਭਰਾ ਵੀ ਤੇਰਾ। ਜਿੰਨਾ ਕੋਲ ਜ਼ਮੀਨ ਜਾਇਦਾਦਾਂ ਨਹੀਂ ਹੁੰਦੀਆਂ, ਕੀ ਉਹ ਆਪਣੇ ਭੈਣ ਭਰਾਵਾਂ ਨਾਲ ਵਰਤਦੇ ਨਹੀਂ?
ਸਹੀ ਕਿਹਾ ਬਾਈ ਤੂੰ, ਇਹ ਲਾਲਚ ਨਾ ਬੰਦੇ ਨੂੰ ਅੰਨ੍ਹਾ ਕਰ ਦਿੰਦਾ। ਮੈਂ ਤਾਂ ਇਹ ਸਮਝਦਾ ਸੀ ਬਾਈ ਵੀ ਤੂੰ ਇੱਥੇ ਆਪਣੀ ਭੈਣ ਕਰਕੇ ਨਹੀਂ, ਆਹ ਜ਼ਮੀਨ ਕਰਕੇ ਆਉਂਦਾ। ਮੈਂ ਗਲਤ ਸੀ ਬਾਈ, ਹੋ ਸਕਿਆ ਤਾਂ ਮੈਨੂੰ ਮਾਫ ਕਰ ਦੀ ਬਾਈ ਯਾਰ।
ਕੋਈ ਗੱਲ ਨਹੀਂ ਬਾਈ, ਸਿਆਣੇ ਕਹਿੰਦੇ ਜੇ ਸੁਬਾਹ ਦਾ ਭੁੱਲਿਆ ਸ਼ਾਮ ਨੂੰ ਘਰੇ ਆ ਜੇ ਤਾਂ ਉਹਨੂੰ ਭੁੱਲਿਆ ਨਹੀਂ ਕਹਿੰਦੇ। ਨਾਲੇ ਮੇਰੇ ਲਈ ਇਹੀ ਬਹੁਤ ਵੱਡੀ ਗੱਲ ਹੈ ਬਾਈ, ਤੁਹਾਨੂੰ ਆਪਣੀ ਗਲਤੀ ਦਾ ਅਹਿਸਾਸ ਹੋਇਆ। ਰੱਬ ਕਰੇ ਇਹ ਭੈਣ ਭਰਾਵਾਂ ਦਾ ਪਿਆਰ ਐਂ ਬਣਿਆ ਰਵੇ ਤੇ ਹਰ ਭਰਾ ਆਪਣੀ ਭੈਣ ਕੋਲੇ ਐਂ ਤਿਉਹਾਰ ਲੈ ਕੇ ਆਉਂਦਾ ਰਹੇ।